ਸਾਨੂੰ ਉਹਦੇ ਤੇ ਵੀ ਨਹੀਂ ਵਿਸ਼ਵਾਸ ਹੈਗਾ ਕਿ ਇਹਨਾਂ ਨੇ ਵੈਰੀਫਿਕੇਸ਼ਨਾਂ ਗਲਤ ਕੀਤੀਆਂ ਜਾਂ ਸਹੀ ਕੀਤੀਆਂ। ਇਹ ਸਿਰਫ ਤੇ ਸਿਰਫ ਲਾਰੇ ਲਾ ਰਹੀ ਹੈ ਸਰਕਾਰ। ਇਹ ਚੀਮਾ ਸਾਹਿਬ ਸਿਰਫ ਸਿਰਫ ਲਾਰੇ ਲਾ ਰਹੇ ਆ। ਅਸੀਂ ਉਹਨਾਂ ਨੂੰ ਕਿਹਾ ਆ, ਬਹੁਤ ਹੋ ਗਈਆਂ ਵੈਰੀਫਿਕੇਸ਼ਨਾਂ, ਸਾਡੀ ਬੇਨਤੀ ਆ, ਸਾਨੂੰ ਹੁਣ ਜੁਆਇਨਿੰਗ ਲੈਟਰਾਂ ਦੇ ਦਿਓ। ਪਰ ਨਾ ਜੀ ਨਾ। ਹੁਣ ਅੱਗੇ ਦਿੰਦੇ ਸੀਗੇ ਹਫਤੇ ਦਾ ਟਾਈਮ, ਹਫਤੇ 'ਚ ਵੈਰੀਫਿਕੇਸ਼ਨਾਂ ਕਰੋ ਡਿਪਾਰਟਮੈਂਟ ਨੂੰ। ਹੁਣ ਦੇ ਤਾਂ ਤੀਹ ਦਿਨ ਦਾ ਟਾਈਮ। ਕੀ ਮਤਲਬ ਆ ਤੀਹ ਦਿਨ ਦਾ ਟਾਈਮ? ਵੈਰੀਫਿਕੇਸ਼ਨਾਂ ਕਾਹਦੀਆਂ ਵੈਰੀਫਿਕੇਸ਼ਨਾਂ ਹੋ ਗਈਆਂ ਤਿੰਨ ਤਿੰਨ ਵਾਰ ਵੈਰੀਫਿਕੇਸ਼ਨਾਂ। ਹੁਣ ਹਰ ਹਰ ਵਾਰ ਅਸੀਂ ਮੀਟਿੰਗ ਮਿਲਦੀ ਹੈ, ਨਵੰਬਰ ਅਕਤੂਬਰ ਦੇ ਮਹੀਨੇ ਦੀ ਮਿਲੀ, ਅਕਤੂਬਰ ਦੋ ਹਜ਼ਾਰ ਚੌਵੀ ਦੇ ਸਤਾਈ ਦੀ ਮਿਲੀ ਹੋਈ ਮੀਟਿੰਗ ਆ ਕੱਲ ਉੱਨੀ ਫਰਵਰੀ ਨੂੰ ਹੋਈ ਆ। ਕਿੰਨੇ ਮਹੀਨਿਆਂ ਬਾਅਦ ਜਾ ਕੇ ਹਰ ਮੀਟਿੰਗ ਤੇ ਅਸੀਂ ਜਾਂਦੇ ਆ, ਘਰੋਂ ਨਿਕਲ ਜਾਂਦੇ ਆ ਤਿੰਨ ਤਿੰਨ ਚਾਰ ਚਾਰ ਸੌ ਕਿਲੋਮੀਟਰਾਂ ਤੋਂ। ਅਸੀਂ ਜਦੋਂ ਚੰਡੀਗੜ੍ਹ ਪਹੁੰਚ ਜਾਂਦੇ ਆ, ਸਾਨੂੰ ਫੋਨ ਆਂਦਾ ਜੀ ਮੀਟਿੰਗ ਦਾ ਪੋਸਟਪੋਨ ਹੋ ਗਈ, ਮੰਤਰੀ ਸਾਹਿਬ ਕਿਤੇ ਦਿੱਲੀ ਆਪਣੇ ਗਏ ਨੇ, ਉੱਥੇ ਗਏ ਨੇ, ਪ੍ਰਚਾਰ ਕਰਨ ਗਏ ਨੇ, ਜਾਂ ਆਪਣੇ ਸੀਐਮ ਸਾਹਿਬ ਨਾਲ ਕਿਤੇ ਪ੍ਰਚਾਰ ਪ੍ਰੋਗਰਾਮ ਦੇ ਝੂਠੇ ਵਾਅਦੇ ਹੋਰ ਕਰਨ ਗਏ ਨੇ। ਮੀਟਿੰਗਾਂ ਕੋਈ ਸੌਖੀਆਂ ਨਹੀਂ ਮਿਲਦੀਆਂ। ਮੀਟਿੰਗਾਂ ਵੀ ਰੈਲੀ ਧਰਨੇ ਡਾਂਗਾ ਖਾ ਕੇ ਪਰਚੇ ਕਰਕੇ ਮਿਲਦੀਆਂ। ਉਹ ਵੀ ਮੀਟਿੰਗਾਂ ਛੇ ਛੇ ਮਹੀਨੇ ਬਾਅਦ ਕਰਦੇ ਆ ਤੇ ਨਿੱਕਾ ਜਿਹਾ ਮੂੰਹ ਹਿਲਾ ਕੇ ਕਹਿ ਦਿੰਦੇ ਆ ਦੁਬਾਰਾ ਵੈਰੀਫਿਕੇਸ਼ਨਾਂ ਕਰ ਦਿਓ। ਕੀ ਗੱਲ, ਅਸੀਂ ਵਿਹਲੇ ਆ? ਅਸੀਂ ਤੁਹਾਨੂੰ ਵੋਟਾਂ ਪਾਈਆਂ, ਅਸੀਂ ਤੁਹਾਨੂੰ ਹੀ ਵੋਟਾਂ ਪਾਈਆਂ, ਤੁਹਾਨੂੰ ਹੀ ਜਿਤਾਇਆ ਤੇ ਸਾਨੂੰ ਹੀ ਸੜਕਾਂ ਤੇ ਰੋਲਣ ਤੇ ਲੱਕ ਬੰਨਿਆ ਹੋਇਆ ਸਰਕਾਰ ਨੇ। ਅੱਜ ਇੱਥੇ ਆਏ ਆ ਤਾਂ ਕੁਝ ਲੈ ਕੇ ਚੱਲਾਂਗੇ। ਪ੍ਰਸ਼ਾਸਨ ਆਪਦੀ ਡਿਊਟੀ ਕਰੇਗਾ, ਅਸੀਂ ਆਪਦਾ ਕੰਮ ਕਰਾਂਗੇ, ਜੋ ਸਾਡਾ ਅਸੀਂ ਆਪਦਾ ਰੋਸ ਆ, ਆਪਦਾ ਪ੍ਰਦਰਸ਼ਨ ਕਰਾਂਗੇ। ਅਸੀਂ ਵਾਰ-ਵਾਰ ਇੱਥੇ ਧੱਕੇ ਖਾਣ ਨਹੀਂ ਆਉਣਾ। ਸਾਡਾ ਅਗਲਾ ਪ੍ਰੋਗਰਾਮ ਵੀ ਫਿਕਸ ਆ, ਦਸਾਂ ਦਿਨਾਂ ਨੂੰ ਅਸੀਂ ਸਿੱਖਿਆ ਮੰਤਰੀ ਦੇ ਹਲਕੇ 'ਚ ਤੇ ਪੰਦਰਾਂ ਦਿਨਾਂ ਨੂੰ ਅਸੀਂ ਸਿੱਖਿਆ ਵਿਭਾਗ ਤੇ ਉਹ ਧਾਲੀਵਾਲ ਸਾਹਿਬ ਤੇ ਉਹ ਅਮਨ ਅਰੋੜਾ, ਸਾਰਿਆਂ ਦੇ ਹਲਕਿਆਂ 'ਤੇ ਜਾ ਕੇ ਬੈਠਾਂਗੇ ਤੇ ਆਪਦਾ ਰੋਸ ਕਰਾਂਗੇ। ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਗੀ ਹਰ ਵਾਰ ਵੈਰੀਫਿਕੇਸ਼ਨਾਂ ਕਰਾ ਦਿਓ, ਹਰ ਵਾਰ ਮੀਟਿੰਗਾਂ ਮਹੀਨਾ ਮਹੀਨਾ, ਦੋ ਦੋ ਮਹੀਨੇ, ਚਾਰ ਚਾਰ ਮਹੀਨੇ ਅੱਗੇ ਪੋਸਟਪੋਨ ਕਰ ਲਓ। ਤੇ ਸਾਥੀਓ, ਜਦੋਂ ਇਹ ਸਾਰੇ ਮੰਤਰੀ, ਇਹ ਭੰਡ ਮੰਤਰੀ ਸਾਰੇ ਜਦੋਂ ਰੈਲੀ ਧਰਨੇ ਇਹਨਾਂ ਨੇ ਕਰਨੇ ਹੁੰਦੇ ਆ, ਆਪਦੇ ਉਹਨੇ ਆਕਾ ਦੇ ਪਿੱਛੇ ਜਾਣਾ ਹੁੰਦਾ ਆ, ਉਦੋਂ ਇਹ ਵਿਹਲੇ ਹੁੰਦੇ ਆ। ਸਾਡੇ ਮੁੱਦਿਆਂ ਤੇ ਡਾਂਗਾ ਪਵਾ ਕੇ ਸਾਨੂੰ ਜਲੰਧਰ ਪ੍ਰਸ਼ਾਸਨ ਨੇ ਪਰਚਾ ਪਾਤਾ, ਆ ਲਓ ਜੀ ਤੁਸੀਂ ਸੰਘਰਸ਼ ਕਰਦੇ ਹੋ, ਆ ਲਓ ਪਰਚਾ। ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ ਗੇ। ਪਰਚਿਆਂ ਜਦੋਂ ਰੈਲੀ ਹੁੰਦੀ ਆ ਸਵੇਰੇ ਚਾਰ ਵਜੇ, ਦੋ ਤੋਂ ਚਾਰ ਵਜੇ ਤੱਕ ਸਿਟੀ ਥਾਣੇ ਤੋਂ ਪੁਲਿਸ ਆਂਦੀ ਗੱਡੀ ਭਰ ਕੇ, ਕਿੱਥੇ ਆ ਉਹ ਪ੍ਰਧਾਨ, ਕਿੱਥੇ ਉਹ ਕਮੇਟੀ ਵਾਲੇ, ਸਾਰਿਆਂ ਦੇ ਘਰਾਂ ਦੇ ਵਿੱਚ ਭੇਜ ਦਿੱਤੇ ਜਾਂਦੇ ਆ। ਅਸੀਂ ਕੋਈ ਚਿੱਟਾ ਵੇਚਿਆ ਜਾਂ ਅਸੀਂ ਕੋਈ ਕਤਲ ਕੀਤਾ ਜਾਂ ਅਸੀਂ ਕੋਈ ਜੁਰਮ ਕੀਤਾ ਆ? ਆਪਦੇ ਹੱਕ ਮੰਗਦੇ ਪਏ ਆ। ਅਸੀਂ ਇੱਥੇ ਕੋਈ ਭੀਖ ਨਹੀਂ ਮੰਗਦੇ ਪਏ। ਸਾਡੇ ਘਰਾਂ 'ਚ ਛਾਪੇਮਾਰੀਆਂ ਕਰਵਾਈ ਜਾਂਦੀਆਂ ਕਾਹਤੋਂ? ਅਸੀਂ ਕੋਈ ਇੱਥੇ ਜੁਰਮ ਕਰਕੇ ਆਏ ਆ? ਹੱਕ ਮੰਗ ਰਹੇ ਆ, ਹੱਕ ਸਾਨੂੰ ਮਿਲਣਾ ਚਾਹੀਦਾ ਹੈ। ਨਹੀਂ ਦੇਣਾ ਤਾਂ ਵੀ ਜਵਾਬ ਦਿਓ, ਅਸੀਂ ਫਿਰ ਦੇਖਾਂਗੇ ਤੁਹਾਨੂੰ। ਲਾਰੇ ਤੇ ਲਾਰਾ, ਲਾਰੇ ਤੇ ਲਾਰਾ। ਅੱਜ ਇੱਥੇ ਇਕੱਠੇ ਹੋਏਗਾ, ਲੈ ਕੇ ਜਾਵਾਂਗੇ ਪੰਦਰਾਂ ਤੋਂ ਵੀਹ ਮਿੰਟ 'ਚ ਜੇ ਕੋਈ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਤਾਂ ਬਾਹਰਲਾ ਚੌਂਕ ਜਾਮ ਹੋਏਗਾ।
ਤੇ ਮੇਰੇ ਸਾਥੀ ਧਿਆਨ ਦਿਓ, ਭਾਵੇਂ ਪੰਜ ਵਜਣ, ਭਾਵੇਂ ਛੇ ਵਜਣ, ਆਪਾਂ ਇੱਥੇ ਬੈਠਾਂਗੇ। ਕੋਈ ਸੁਣਵਾਈ ਹੁੰਦੀ ਹੈ ਤਾਂ ਠੀਕ ਹੈ। ਅੱਜ ਇੱਥੋਂ ਕੁਛ ਇਹਦੀ ਥੂ ਥੂ ਕਰਕੇ ਜਾਵਾਂਗੇ। ਇਹਦੇ ਦੋ ਮਿੰਟ ਮੂੰਹ ਹਿਲਾਉਣ ਦੇ, ਇਹਦੇ ਦੋ ਮਿੰਟ ਮੂੰਹ ਹਿਲਾਉਣ ਦੇ ਕਿ ਤੁਹਾਡੀ ਛੇ ਮਹੀਨੇ ਅੱਗੇ ਹੋਰ ਕੰਮ ਪਾਉਣ ਦੇ। ਅਸੀਂ ਅੱਜ ਹੋਰ ਕੰਮ ਅੱਗੇ ਨਹੀਂ ਪਵਾਉਣਾ। ਅਸੀਂ ਆਪਦੇ ਇੱਥੇ ਨੌਕਰੀਆਂ ਲੈਣੀਆਂ, ਸਾਨੂੰ ਨਿਯੁਕਤੀ ਪੱਤਰ ਦਿਓ। ਸਾਨੂੰ ਕੀ ਲੋੜ ਆ ਇਹਨਾਂ ਦੇ ਹਲਕਿਆਂ 'ਚ ਆ ਕੇ ਇਹਨਾਂ ਦੀ ਜਿਹੜੀ ਨਾਅਰੇਬਾਜ਼ੀ ਕਰਨ ਦੀ? ਅਸੀਂ ਅੱਕੇ ਹੋਏ ਆ, ਅਸੀਂ ਕਲਪੇ ਹੋਏ ਆ। ਸਾਨੂੰ ਸਾਡਾ ਹੱਕ ਦਿੱਤਾ ਜਾਵੇ, ਜੇ ਨਹੀਂ ਦਿੱਤਾ ਜਾਂਦਾ ਅਸੀਂ ਸੰਘਰਸ਼ ਕਰਦੇ ਰਵਾਂਗੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰ ਹੋਰ ਗੱਲ ਸੁਣੋ, ਪੁਲਿਸ ਵੱਲੋਂ ਫੋਨ ਕੀਤੇ ਜਾਂਦੇ ਆ ਜਦੋਂ ਰੈਲੀ ਧਰਨੇ ਹੁੰਦੇ ਆ, ਤੇ ਸਵੇਰੇ ਸਵੇਰੇ ਇੱਕ ਦਿਨ ਪਹਿਲਾਂ ਫੋਨ ਕੀਤੇ ਜਾਂਦੇ ਆ। ਪਿਛਲੀ ਵਾਰ ਤਾਂ ਹੱਦ ਪਾਰ ਕਰ ਲਈ। ਕੋਈ ਗੱਲ ਨਹੀਂ, ਕਾਰਵਾਈ ਲਈ ਤਿਆਰ ਬੈਠੇ ਆ, ਅਸੀਂ ਵੀ ਤਿਆਰ ਕ ਬੈਠੇ ਆ ਕਾਰਵਾਈ ਕਰਵਾਉਣ ਨੂੰ। ਸਾਨੂੰ ਧਮਕੀਆਂ ਕਾਹਦੀਆਂ? ਸਾਨੂੰ ਕਾਹਦੀਆਂ ਧਮਕੀਆਂ? ਸਾਡੇ ਤੇ ਕਾਹਦੇ ਪਰਚੇ? ਪਰਚੇ ਉਹਨਾਂ ਦੇ ਪਾਓ ਜਿੰਨੇ ਕ੍ਰਿਮੀਨਲ ਕੇਸ ਕਰਦੇ ਆ। ਅਸੀਂ ਸ਼ਾਂਤੀਮਈ ਢੰਗ ਨਾਲ ਆਪਦੇ ਮੰਗਾਂ ਮਨਵਾਉਣ ਆਉਂਦੇ ਆ। ਜੇ ਨਹੀਂ ਮੰਗਾਂ ਮੰਨ ਗਈਆਂ, ਫਿਰ ਉਹਨੂੰ ਸੰਘਰਸ਼ ਨੂੰ ਦਬਾਉਣ ਵਾਸਤੇ ਇਹ ਇਹ ਨੀਤੀਆਂ ਤੇ ਉਤਰ ਆਉਂਦੇ ਆ।
ਜੇਕਰ ਸਰਕਾਰਾਂ ਦੇ ਹੱਥ ਵਿੱਚ ਕੁਝ ਨਹੀਂ ਹੁੰਦਾ ਤੇ ਵੋਟਾਂ ਤੋਂ ਪਹਿਲਾਂ ਲਾਰੇ ਕਿਉਂ ਲਾਉਂਦੇ ਆ? ਅਸੀਂ ਇਹ ਪੁੱਛਣਾ ਚਾਹੁੰਦੇ ਆ। ਅਸੀਂ ਬਿਲਕੁਲ ਵੀ ਇੱਥੇ ਆਪ ਨਹੀਂ ਆਏ ਤੇ ਨਾ ਸਾਨੂੰ ਸੜਕਾਂ ਤੇ ਰੁਲਣ ਦਾ ਸ਼ੌਂਕ ਆ। ਜਦੋਂ ਮੋਹਾਲੀ ਵਿਖੇ ਆਪਾਂ ਧਰਨਾ ਲਾਇਆ ਸੀ, ਉੱਥੇ ਮੁੱਖ ਮੰਤਰੀ ਸਾਹਿਬ ਸੱਤਾ ਤੋਂ ਆਉਣ ਤੋਂ ਪਹਿਲਾਂ ਆਏ ਸੀ ਤੇ ਨਾਲ ਕੇਜਰੀਵਾਲ ਸਾਹਿਬ ਆਏ ਸੀ। ਉੱਥੇ ਦਰੀ ਤੇ ਬੈਠ ਕੇ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਮੈਨੂੰ ਵੋਟਾਂ ਪਾਓ ਤੇ ਮੈਂ ਤੁਹਾਨੂੰ ਬਹਾਲ ਕਰੂੰਗਾ ਬਿਨਾਂ ਕਿਸੇ ਸ਼ਰਤ ਤੋਂ। ਕੀ ਕਿਹਾ ਸੀ? ਬਿਨਾਂ ਕਿਸੇ ਸ਼ਰਤ ਤੋਂ। ਇਹਨਾਂ ਦੀ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ ਆ, ਨਾ ਤੇ ਇਹਨਾਂ ਦਾ ਕੋਈ ਮੁੱਖ ਮੰਤਰੀ ਮੱਥੇ ਲੱਗਦਾ ਆ, ਤੇ ਜੇ ਡਾਂਗਾਂ ਖਾ ਕੇ ਅਸੀਂ ਆ ਵਿੱਤ ਮੰਤਰੀ ਨਾਲ ਮੀਟਿੰਗ ਲੈਂਦੇ ਆ, ਤੇ ਜੇ ਤੇ ਹੁਣ ਕੋਈ ਵੋਟਾਂ ਨੇੜੇ, ਭਾਵੇਂ ਜਿਹੜੇ ਲੈਵਲ ਦੀਆਂ ਹੋਣ, ਚਾਹੇ ਪੇਂਡੂ ਹੋਣ, ਤੇ ਉਦੋਂ ਤੇ ਕਹਿ ਦਿੰਦੇ ਹੱਸ ਕੇ, ਆਓ ਜੀ, ਤੁਹਾਨੂੰ ਐਡਜਸਟ ਕਰ ਰਹੇ ਆ, ਤੇ ਅਸੀਂ ਵੋਟਾਂ ਤੱਕ ਚੁੱਪ।